ਤੁਸੀਂ ਤਾਂ ਸਾਨੂੰ ਫੜਿਆ ਨਹੀਂ, ਫੜਨਾ ਫੜ ਲਓ, ਤੁਹਾਡੀ ਮਰਜ਼ੀ ਹੈ ਭਾਈ।
ਪਹਿਲੀ ਵਾਰ ਹੋਇਆ ਕਿ ਐਡਾ ਗੁੰਡਾ ਰਾਜ ਕਿਹੜਾ ਐਡਾ, ਅਸੀਂ ਕਿਤੇ ਜਾਂ ਤਾਂ ਇਹ ਹੋਵੇ ਵੀ ਅਸੀਂ ਕੋਈ ਆਪਣੇ ਹਥਿਆਰ ਲੈ ਕੇ ਆਏ ਹਾਂ, ਕਿਸੇ ਦਾ ਕੋਈ ਨੁਕਸਾਨ ਕਰਾਂਗੇ, ਅਸੀਂ ਤਾਂ ਕੋਈ ਨਹੀਂ।
ਅਕਾਲੀ ਦਲ ਦਾ ਵੱਡਾ ਹੀ ਜੇਲ੍ਹਾਂ ਦੇ ਵਿੱਚ ਹੋਇਆ ਜੀ। ਇਹ ਡਰ ਸਰਕਾਰ ਰਹੀ ਹੈ। ਜੇ ਸਰਕਾਰ ਨੂੰ ਡਰ ਹੈ ਤਾਂ ਹੀ ਅੱਜ ਥਾਂ ਥਾਂ ਨਾਕੇ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਹੈ ਉਹਨਾਂ ਨੂੰ ਜਬਰੀ ਰੋਕਿਆ ਜਾ ਰਿਹਾ ਹੈ।
ਇਸ ਵਕਤ ਅਸੀਂ ਗੁਰਦੁਆਰਾ ਅੰਬ ਸਾਹਿਬ ਮੌਜੂਦ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆ ਜਿਹੜੀ ਉਹ ਗੁਰਦੁਆਰਾ ਸਾਹਿਬ ਤੋਂ ਇਸ ਵਕਤ ਮੁੱਖ ਗੇਟ ਤੇ ਹੈ, ਕਿਉਂਕਿ ਵੱਡੀ ਗਿਣਤੀ 'ਚ ਪੁਲਿਸ ਨੇ ਪਹਿਲਾਂ ਹੀ ਲੀਡਰ ਡਿਟੇਨ ਕਰ ਰੱਖੇ ਨੇ। ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਰਹਿ ਚੁੱਕੇ Balwinder Singh Bhunder ਦੀ ਅਗਵਾਈ ਵਿੱਚ ਲੀਡਰਸ਼ਿਪ ਇਸ ਪਾਸੇ ਨੂੰ ਜਾ ਰਹੀ ਹੈ। ਦੇਖਦੇ ਹਾਂ ਕਿ ਇੱਥੇ ਪੁਲਿਸ ਵੱਲੋਂ ਇਹਨਾਂ ਨੂੰ ਰੋਕਿਆ ਜਾਏਗਾ ਜਾਂ ਫਿਰ ਆਪਣੀ ਮਰਜ਼ੀ ਦੇ ਨਾਲ ਜਿੱਥੇ ਜਾਣਾ ਚਾਹੁੰਦੇ ਨੇ ਚਲੇ ਜਾਣਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਫਸਰ ਵੀ ਆ ਰਹੇ ਨੇ। ਔਰ ਇਸ ਵਕਤ ਅਸੀਂ ਗੱਲ ਕਰਾਂਗੇ ਭੂੰਦੜ ਸਾਹਿਬ, ਹੁਣ ਕੀ ਫੈਸਲਾ ਹੋਇਆ ਲੀਡਰਸ਼ਿਪ ਵੱਲੋਂ?
ਉਹ ਤਾਂ ਜੀ ਜੋ ਪ੍ਰੋਟੈਸਟ ਸੀ, ਇਸ ਤਾਂ ਜੋ ਕਰਨਾ ਸੀ ਉਹ ਕਰ ਲਿਆ ਤੇ ਬਾਕੀ ਇਸ ਤਰ੍ਹਾਂ ਹੀ ਫੇਰ ਪ੍ਰੋਟੈਸਟ ਕਰਦੇ ਰਹਾਂਗੇ।
ਜੀ,
ਹੋਰ ਅਸੀਂ ਕੀ, ਕਿਹੜਾ ਕੋਈ ਕਿਸੇ ਨੂੰ ਗਾਲਾਂ ਕੱਢਣੀਆਂ ਨਹੀਂ ਹੈ, ਅਸੀਂ ਤਾਂ ਚੁੱਪਚਾਪ ਕਰਕੇ ਤੁਰੇ ਜਾਂਦੇ ਹਾਂ।
ਜੀ।
ਸਰ, ਸਤਿ ਸ਼੍ਰੀ ਅਕਾਲ।
ਹਾਂਜੀ।
ਰੂਟ ਦੱਸ ਦੇ ਸਰ ਆਪਣਾ ਕੀ ਪਲਾਨ ਕੀ ਹੈ?
ਅਸੀਂ ਤਾਂ ਕਿਸੇ ਰੂਟ ਨਹੀਂ ਜਾਂਦੇ।
ਪਲਾਨ ਦੱਸ ਦੇ।
ਪਲਾਨ ਇਹ ਹੈ ਜੀ ਅਸੀਂ ਘਰੋਂ ਘਰੀ ਜਾਂਦੇ ਹਾਂ। ਹੁਣ ਤੁਸੀਂ ਤਾਂ ਸਾਨੂੰ ਫੜਿਆ ਨਹੀਂ, ਫੜਨਾ ਫੜ ਲਓ, ਤੁਹਾਡੀ ਮਰਜ਼ੀ ਹੈ ਭਾਈ। ਕੋਈ ਹੈ ਚਾਹ ਪਾਣੀ ਪਿਲਾ ਸਕਦੇ ਹੋ, ਰੋਟੀ ਖਵਾ ਸਕਦੇ ਹੋ।
ਆਏ ਸਰ, ਗੁਰੂ ਘਰ ਖੜੇ ਆ, ਇੱਥੇ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਸਰ। ਤੁਸੀਂ ਕੀ ਪੀਣਾ ਸਰ?
ਅਸੀਂ ਤਾਂ ਗੁਰੂ ਘਰ ਤੋਂ ਹੀ ਰੋਕ
ਅਸੀਂ ਦੱਸ ਜੇ ਕਹਿੰਦੇ ਅਸੀਂ ਬਾਹਰ ਵੀ ਪਿਆ ਦਿੰਦੇ ਹਾਂ ਚਾਹ ਪਾਣੀ ਨੂੰ ਕੀ ਨਾ
ਨਹੀਂ, ਸਾਡੀ ਬੇ ਸਾਡੇ
ਵੀ ਅੰਦਰੋਂ ਆਏ ਤੁਸੀਂ ਐ ਨਾ।
ਸਾਡੇ
ਹੁਣ ਤਾਂ ਘਰੋਂ ਘਰੀ ਜਾ ਰਹੇ ਹਾਂ, ਹੁਣ ਤਾਂ ਜਾਣ ਦਿਓ।
ਹਾਂਜੀ।
ਘਰੋਂ ਘਰੀ ਜਾ ਰਹੇ ਹਾਂ।
ਸਾਡਾ ਜਿਹੜਾ ਪ੍ਰੋਗਰਾਮ ਸੀ ਉਹ ਗਿਆਰਾਂ ਤੋਂ ਇੱਕ ਵਜੇ ਤੱਕ ਸੀ। ਤੁਸੀਂ ਪ੍ਰਧਾਨ ਵੀ ਫੜ ਲਿਆ, ਸਾਰੇ ਫੜ ਲਏ ਥਾਂ ਥਾਂ। ਹੁਣ ਤਾਂ ਖਿੜ ਖੁੜ ਤਾਂ ਸਾਡੇ ਕੋਲ ਰਹਿ ਗਿਆ ਮੇਰੇ ਖਿਆਲ ਸੌ ਵੀ ਨਹੀਂ ਹੋਣਾ।
ਘਰੇ ਜਾ ਰਹੇ ਮੈਂ ਕਿਹਾ ਜੇ ਸਾਨੂੰ ਲੈ ਕੇ ਜਾਣਾ ਤਾਂ ਲੈ ਜਾਓ।
ਹੈਂ, ਮੈਂ ਤਾਂ ਕਹੀ ਜਾਂਦਾ ਵੀ ਭਾਈ ਰੋਟੀ ਪਾਣੀ ਹੈਗਾ ਤਾਂ ਲੈ ਜਾਓ। ਅਸੀਂ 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 ਸੁਣਿਓ, ਅਸੀਂ ਡੀਸੀ ਮਾਨਸਾ ਦੇ ਛੁੱਟੀ ਵਾਲਾ ਦਿਨ ਸੀ, ਮਾਨਸਾ ਜਾਂਦੇ ਹੁੰਦੇ ਉਦੋਂ ਖਰਾਬ ਜਿਹੇ ਹਾਲਾਤ ਸੀ। ਅਸੀਂ ਤੀਹ ਚਾਲੀ ਵਰਕਰ ਤੇ ਮੈਂ ਤੇ ਬਾਦ ਸਾਹਿਬ ਓਕੇ ਚਲੋ ਡੀਸੀ ਦੇ ਕੰਮ ਹੈ, ਡੀਸੀ ਦੇ ਕੰਮ ਹੈ।
ਅੱਛਾ ਸਰ।
ਡੀਸੀ ਐਤਵਾਰ ਨੂੰ ਘਰੇ ਘਰੇ ਹੁਣ ਜਦੋਂ ਬਾਦਲ ਸਾਹਿਬ ਤੇ ਅਸੀਂ ਪਹਿਲਾਂ ਤਾਂ ਪੰਜ ਚਾਰ ਗਏ, ਉਹਨਾਂ ਨੇ ਚਾਹ ਧਰ ਲਈ। ਹੁਣ ਡੀਸੀ ਦੇ ਘਰੇ ਦਾ ਅੱਛਾ ਸਟੋਵ ਸਟਾਫ ਵੀ ਹੋਣਾ ਸੀਗਾ। ਮੁੜ ਕੇ ਜੀ ਚਾਲੀ ਹੋਰ ਆ ਗਏ, ਉਹ ਦੋ ਘੰਟੇ ਲੱਗ ਗਏ। ਅਸੀਂ ਆਖਿਆ ਡੀ ਸਾਹਿਬ ਇਹ ਕਿੱਥੋਂ ਪੰਗਾ ਲੈ ਲਿਆ, ਬਗੈਰ ਚਾਹ ਦੇ ਚਾਹ ਲੱਗੇ। ਨਹੀਂ ਜੀ, ਨਹੀਂ ਤਾਂ ਪਿਆਵਾਂਗੇ। ਸੋ ਭਾਈ ਜੇ ਤਾਂ ਪਿਉਣੀਆਂ ਦੇਖ ਲਓ ਚਾਹ ਪਾਣੀ। ਲੇਕਿਨ ਉਹ ਸਾਡੀਆਂ ਬੇਟੀਆਂ ਸਾਡੀਆਂ ਬੇਟੀਆਂ ਹੋਣੀਆਂ ਤੇ ਘਰੇ ਉਹਨਾਂ ਨੇ ਆਖਣਾ ਕਿੱਥੋਂ ਪੰਗਾ ਕਰ ਲਿਆ ਉਹਨਾਂ ਨੇ।
ਚਾਹ ਤੋਂ ਨਾ ਨਹੀਂ ਗੀ।
ਸੋ ਅਸੀਂ ਤਾਂ ਭਾਈ ਹੁਣ ਪ੍ਰੋਗਰਾਮ ਤਾਂ ਇਹ ਅੱਗੇ ਤੁਹਾਡੀ ਮਰਜ਼ੀ ਹੈ।
ਨਹੀਂ ਸਰ, ਜੇ ਗੱਡੀ ਦਾ
ਇਸ ਵਕਤ ਪੁਲਿਸ ਅਧਿਕਾਰੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਦੇ ਦੌਰਾਨ ਗੱਲਬਾਤ ਹੋਈ ਹੈ, ਜਿਸ ਦੇ ਵਿੱਚ ਸ਼- ਪੁਲਿਸ ਅਧਿਕਾਰੀਆਂ ਨੇ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਣੇ ਕਈ ਲੀਡਰ ਨੇ ਜਿਹੜੇ ਡਿਟੇਨ ਕੀਤੇ ਹੋਏ ਨੇ। ਇਸ ਵਕਤ ਦੇਖਦੇ ਹਾਂ ਕਿ ਇਹਨਾਂ ਨੂੰ ਮੋਹਾਲੀ ਅਦਾਲਤ ਵੱਲ ਜਾਣ ਦਿੱਤਾ ਜਾਏਗਾ ਜਾਂ ਫਿਰ ਇਹਨਾਂ ਨੂੰ ਸਾਰੀ ਲੀਡਰਸ਼ਿਪ ਨੂੰ ਵੀ ਡਿਟੇਨ ਕੀਤਾ ਜਾਏਗਾ, ਕਿਉਂਕਿ ਪੁਲਿਸ ਅਧਿਕਾਰੀ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਨਾਲ ਚੱਲ ਰਹੇ ਨੇ। ਹੁਣ ਇਸ ਮਾਮਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਅਗਲਾ ਫੈਸਲਾ ਕੀ ਹੁੰਦਾ। ਜਦੋਂ ਅਸੀਂ ਸਵਾਲ ਕੀਤਾ ਸਾਬਕਾ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਹੋਰਾਂ ਨੂੰ ਕਿ ਤੁਹਾਡਾ ਅਗਲਾ ਪ੍ਰੋਗਰਾਮ ਕੀ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਆਪਣਾ ਪ੍ਰੋਟੈਸਟ ਕਰਨ ਆਏ ਸੀ ਤੇ ਕਰ ਰਹੇ ਹਾਂ, ਔਰ ਅਗਲੀ ਰਣਨੀਤੀ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗੀ। ਫਿਲਹਾਲ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕੀਤਾ ਜਾਣਾ ਔਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵੱਲੋਂ।
ਰੱਦ ਕਰੋ, ਰੱਦ ਕਰੋ, Majithia ਸਾਹਿਬ ਤੇ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ Majithia ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ Majithia ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ, ਗੱਡੀ ਕਿਹੜੀ ਹੈ?
ਗੱਡੀ ਕਿਹੜੀ ਹੈ?
ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆ ਇੱਧਰ ਹੈਗੀ ਜੀ ਗੱਡੀ।
ਉਹ ਇੱਥੇ ਪਹੁੰਚੇ ਨੇ ਔਰ ਲਗਾਤਾਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮੋਹਾਲੀ ਤੋਂ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਕੁਝ ਹੀ ਗਿਣਤੀ ਵਿੱਚ ਲੀਡਰਸ਼ਿਪ ਇੱਥੋਂ ਤੱਕ ਪਹੁੰਚ ਸਕੀ ਹੈ ਤੇ ਹਾਲੇ ਵੀ ਪੁਲਿਸ ਅਧਿਕਾਰੀਆਂ ਦਾ ਪਹਿਰਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉੱਤੇ ਔਰ ਵਰਕਰਾਂ ਦੇ ਉੱਤੇ ਹੈ ਕਿ ਮੋਹਾਲੀ ਅਦਾਲਤ ਵੱਲ ਕੂਚ ਲੀਡਰਸ਼ਿਪ ਨਾ ਕਰ ਸਕੇ। ਤਾਂ ਹੁਣ ਦੇਖਦੇ ਹਾਂ ਕਿ ਇਹਨਾਂ ਨੂੰ ਇਹਨਾਂ ਦੀਆਂ ਗੱਡੀਆਂ ਅਦਾਲਤ ਤੱਕ ਪਹੁੰਚ ਸਕਣਗੀਆਂ ਜਾਂ ਫਿਰ ਆਪੋ ਆਪਣੇ ਘਰਾਂ ਨੂੰ ਜਾਣਾ ਪਵੇਗਾ ਜਾਂ ਫਿਰ ਕਿਸੇ ਪੁਲਿਸ ਥਾਣੇ ਵਿੱਚ ਡਿਟੇਨ ਕੀਤਾ ਜਾਣਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਲੀਡਰਸ਼ਿਪ ਆ ਜਿਹੜੀ ਆਪੋ ਆਪਣੀਆਂ ਗੱਡੀਆਂ ਦੇ ਵਿੱਚ ਸਵਾਰ ਹੋ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਨੇ ਜਿਹੜੇ ਇੱਥੇ ਪਹੁੰਚੇ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ ਪਹਿਲਾਂ ਵੀ ਤੇ ਹੁਣ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੋਹਾਲੀ ਅਦਾਲਤ ਵੱਲ ਕੂਚ ਕਰੇਗੀ ਜਾਂ ਪਾਰਟੀ ਦੇ ਮੁਤਾਬਕ ਅਗਲੀ ਰਣਨੀਤੀ ਕੁਝ ਹੋਰ ਹੋਵੇਗੀ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਗੜ੍ਹਸ਼ੰਕਰ ਹਲਕੇ ਤੋਂ ਪਹੁੰਚੇ ਹਾਂ ਜੀ।
ਤੁਹਾਨੂੰ ਵੀ ਰੋਕਿਆ ਸੀ ਪੁਲਿਸ ਨੇ?
ਤਿੰਨਾਂ ਥਾਵਾਂ ਤੇ ਰੋਕਿਆ ਜੀ। ਕਰਾਲੀ ਦਾ ਗੱਡੀਆਂ ਦੇ ਚਾਬੀਆਂ ਵੀ ਕੱਢ ਲਈਆਂ। ਪਿੰਡਾਂ 'ਚ ਹੀ ਹੁੰਦੇ ਹੋਏ ਪਹਿਲਾਂ ਬਾਹਰ ਪਹਾੜੀਆਂ ਵੱਲ 'ਚ ਹੀ ਤੁਰਦੇ ਆਏ ਆ, ਪਰ ਐਡਾ ਗੁੰਡਾ ਰਾਜ ਕਿਸੇ ਸਰਕਾਰ ਦਾ ਨਹੀਂ ਦੇਖਿਆ। ਅਸੀਂ ਆਪਣੇ ਲੀਡਰ ਮਗਰ ਆਏ ਆ, ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰ ਰਹੇ, ਅਸੀਂ ਕੋਈ ਹੂਟਿੰਗ ਨਹੀਂ ਕਰ ਰਹੇ। ਇਹ ਕੀ ਕਾਰਨ ਆ? ਇਹ ਪਹਿਲੀ ਸਰਕਾਰ ਦੇਖੀ ਆ ਜਿਹੜੀ ਅਸੀਂ ਸ਼ਾਂਤਮਈ ਢੰਗ ਨਾਲ ਵੀ ਇੱਕ ਰੋਸ ਨਹੀਂ ਪ੍ਰਗਟ ਕਰ ਸਕਦੇ। ਇਹ ਪਹਿਲੀ ਵਾਰ ਹੋਇਆ ਕਿ ਐਡਾ ਗੁੰਡਾ ਰਾਜ ਕਿਹੜਾ ਐਡਾ ਅਸੀਂ ਕਿਤੇ ਜਾਂ ਤਾਂ ਇਹ ਹੋਵੇ ਵੀ ਅਸੀਂ ਕੋਈ ਆਪਣੇ ਹਥਿਆਰ ਲੈ ਕੇ ਆਏ ਆ, ਕਿਸੇ ਦਾ ਕੋਈ ਨੁਕਸਾਨ ਕਰਾਂਗੇ, ਅਸੀਂ ਤਾਂ ਕੋਈ ਨਹੀਂ।
ਹੁਣ ਫੈਸਲਾ ਲੀਡਰਸ਼ਿਪ ਦਾ ਕੀ ਹੋਇਆ? ਭੂੰਦੜ ਸਾਹਿਬ ਵੀ ਗੱਡੀ 'ਚ ਬੈਠ ਗਏ ਨੇ, ਕਿ ਮੋਹਾਲੀ ਅਦਾਲਤ ਵੱਲ ਜਾਇਆ ਜਾਏਗਾ ਜਾਂ ਫਿਰ ਕਿਤੇ ਹੋਰ ਦੀ?
ਦੇਖੋ ਜੀ, ਅਸੀਂ ਗੱਡੀਆਂ ਆਪਣੀਆਂ ਮਗਰ ਜਿੱਧਰ ਸਾਨੂੰ ਲੈ ਚੱਲਣਗੇ ਅਸੀਂ ਚੱਲ ਜਾਣਾ। ਜੇ ਸਾਨੂੰ ਪੁਲਿਸ ਥਾਣੇ ਵਾਲੇ 'ਚ ਲੈ ਜਾਊਗੀ, ਜੇਲ੍ਹਾਂ 'ਚ ਲੈ ਜਾਊਗੀ, ਉੱਥੇ ਵੀ ਜਾਣ ਨੂੰ ਤਿਆਰ ਆ।
ਅਸੀਂ ਹਲਕਾ ਸਤਰਾਣਾ ਤੋਂ ਪਹੁੰਚੇ ਹਾਂ ਜੀ। ਤੇ ਨੂੰ ਵੀ ਬਹੁਤ ਜ਼ਿਆਦਾ ਦਿੱਕਤਾਂ ਆਈਆਂ ਨੇ, ਸਾਰੇ ਟੋਟਲ ਸਤਰਾਣੇ ਹਲਕੇ ਤੋਂ ਲੈ ਕੇ ਜੀ।
ਤੁਹਾਨੂੰ ਵੀ ਦਿੱਕਤਾਂ ਆਈਆਂ ਇੱਥੇ ਪਹੁੰਚਣ ਪੁਲਿਸ ਜਦੋਂ ਰੋਕਦੀ ਸੀ, ਤੁਸੀਂ ਸਵਾਲ ਸੁਭਾਵਿਕ ਜੀ ਗੱਲ ਆ ਕੀਤਾ ਹੋਣਾ ਕਿ ਸਾਨੂੰ ਕਿਉਂ ਰੋਕਿਆ ਜਾ ਰਿਹਾ, ਕੀ ਕਹਿੰਦੇ ਸੀ?
ਅਸੀਂ ਤਾਂ ਸ਼ਾਰਟਕਟ ਰਸਤੇ ਪਿੰਡਾਂ ਵਿੱਚੋਂ ਦੀ ਨਿਕਲ ਕੇ ਆਏ ਹਾਂ ਜੀ। ਬਹੁਤ ਜ਼ਿਆਦਾ ਐਮਰਜੈਂਸੀ ਵਾਲੇ ਹਾਲਾਤ ਬਣੇ ਹੋਏ ਨੇ ਜੀ। ਸਾਰੇ ਰੋਡ ਜਾਮ ਕੀਤੇ ਹੋਏ ਸੀ ਜੀ। ਅਸੀਂ ਬਿਕਰਮਜੀਤ ਸਿੰਘ ਜੀ ਮਜੀਠੀਏ ਦੇ ਜੋ ਉਹਦੇ ਵਿੱਚ ਹਮਾਇਤ ਦੇ ਵਿੱਚ ਆਏ ਸੀ, ਜੋ ਇਹ ਪਰਚਾ ਦਰਜ ਕੀਤਾ ਗਿਆ, ਸਰਕਾਰ ਨੇ ਆਪਦੀਆਂ ਨਾਕਾਮੀਆਂ ਲੁਕਾਉਣ ਵਾਸਤੇ ਇਹ ਪਰਚਾ ਦਰਜ ਕੀਤਾ ਹੈ।
ਸਰਕਾਰ ਤਾਂ ਇਹ ਵੀ ਕਹਿ ਰਹੀ ਹੈ ਕਿ ਡਰਨ ਦੀ ਲੋੜ ਨਹੀਂ ਹੈ, ਜਿਹੜਾ ਸੱਚਾ ਹੈ ਆਪੇ ਅਦਾਲਤ ਫੈਸਲਾ ਕਰੇਗੀ ਔਰ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ।
ਸਰਕਾਰ ਆਪਦੀਆਂ ਨਾਕਾਮੀਆਂ ਨੂੰ ਲੁਕਾਉਣ ਵਾਸਤੇ, ਪਰਦਾ ਪਾਉਣ ਵਾਸਤੇ ਸਾਰਾ ਡਰਾਮਾ ਕੀਤਾ ਹੈ ਜੀ। ਬਿਲਕੁਲ ਇਹ ਪਰਚਾ ਝੂਠਾ ਹੈ, ਗਲਤ ਪਰਚਾ ਹੈ। ਪਹਿਲਾਂ ਇਨਕੁਆਇਰੀਆਂ ਹੋ ਚੁੱਕੀਆਂ ਨੇ ਜੀ, ਅਦਾਲਤ ਨੇ ਕਲੀਨ ਚਿੱਟ ਦਿੱਤੀ ਹੋਈ ਹੈ ਜੀ। ਕੋਈ ਆਧਾਰ ਨਹੀਂ ਹੈਗਾ ਇਸ ਪਰਚੇ ਦਾ।
ਤੇ ਜੇਕਰ ਤੁਹਾਨੂੰ ਇੱਥੋਂ ਪੁਲਿਸ ਹੁਣੇ ਮੋਹਾਲੀ ਅਦਾਲਤ ਨਹੀਂ ਲਿਜਾਣ ਦਿੰਦੀ ਤਾਂ ਫਿਰ ਤੁਹਾਡਾ ਅਗਲਾ ਕੀ ਰਹੇਗਾ ਕਦਮ?
ਪੁਲਿਸ ਜਿੱਥੇ ਚਾਹੂਗੀ ਜੀ, ਥਾਣੇ 'ਚ ਲੈ ਕੇ ਜਾਣਗੇ, ਜੇਲ੍ਹ 'ਚ ਲੈ ਕੇ ਜਾਣਗੇ, ਅਸੀਂ ਜਾਣ ਲਈ ਤਿਆਰ ਹਾਂ ਜੀ। ਪਹਿਲਾਂ ਸਾਡੇ ਪ੍ਰਧਾਨ ਸਾਹਿਬ ਨੂੰ ਲੈ ਗਏ ਨੇ ਜੀ, ਝਿੰਜਰ ਸਾਹਿਬ ਨੂੰ ਲੈ ਗਏ ਨੇ, ਬਾਦਲ ਸਾਹਿਬ ਨੂੰ ਲੈ ਗਏ ਨੇ, ਅਸੀਂ ਵੀ ਨਾਲ ਨੂੰ ਤਿਆਰ ਹਾਂ ਜੀ।
ਨਵੀਂ ਨਹੀਂ ਜੇਲ੍ਹਾਂ 'ਚ ਜਾਣਾ, ਇਹ ਤਾਂ ਸ਼ਾਇਦ ਅਸੀਂ ਤਾਂ ਜੇ ਦਿੱਲੀ ਬੜੇ ਸੜਕਾਂ ਤੇ ਬੈਠੇ ਰਹੇ ਹਾਂ, ਸਾਨੂੰ ਕੋਈ ਡਰ ਨਹੀਂ, ਅਸੀਂ ਥੱਲੇ ਵੀ ਪੈ
ਅਕਾਲੀ ਦਲ ਤਾਂ ਵੱਡਾ ਹੀ ਜੇਲ੍ਹਾਂ ਦੇ ਵਿੱਚ ਹੋਇਆ ਜੀ। ਇਹ ਡਰ ਸਰਕਾਰ ਰਹੀ ਹੈ। ਜੇ ਸਰਕਾਰ ਨੂੰ ਡਰ ਹੈ ਤਾਂ ਹੀ ਅੱਜ ਥਾਂ ਥਾਂ ਨਾਕੇ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਹੈ ਉਹਨਾਂ ਨੂੰ ਜਬਰੀ ਰੋਕਿਆ ਜਾ ਰਿਹਾ ਹੈ। ਜੇ ਸਰਕਾਰ ਨੂੰ ਡਰ ਨਹੀਂ ਤਾਂ ਆਣ ਦਿੰਦੇ ਉਹਨਾਂ ਨੂੰ, ਨਾਲੇ ਪਤਾ ਲੱਗ ਜਾਂਦਾ। ਜਿਹੜਾ ਕਹਿੰਦੇ ਵੀ ਅਕਾਲੀ ਦਲ ਖਤਮ ਹੋ ਚੱਲਿਆ, ਫਿਰ ਸਰਕਾਰ ਨੂੰ ਰੋਕਣ ਦੀ ਕੀ ਵਿਪਤਾ ਪਈ ਵੀ ਹੈ?
ਅਜਿਹੇ ਮਾਮਲਿਆਂ ਵਿੱਚ ਕਈ ਵਾਰੀ ਪੁਲਿਸ ਅਧਿਕਾਰੀ ਕਹਿੰਦੇ ਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਕੇ ਰੱਖਣਾ, ਇਸ ਕਰਕੇ ਰੋਕਦੇ ਆ।
ਸਰਕਾਰ ਦਾ ਡਰ ਹੈ ਇਹ, ਹੋਰ ਕੋਈ ਨਹੀਂ ਹੈ। ਅਕਾ ਸ਼੍ਰੋਮਣੀ ਅਕਾਲੀ ਦਲ ਨੇ ਪੰਦਰਾਂ ਸਾਲ ਪਹਿਲਾਂ ਲਗਾਤਾਰ ਰਾਜ ਕਰਿਆ। ਲਾ ਐਂਡ ਆਰਡਰ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਚੰਗੀ ਤਰ੍ਹਾਂ ਜਾਣੂ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕਦੇ ਵੀ ਕਿਸੇ ਵਰਕਰ ਨੇ ਕਦੇ ਜ਼ਿਆਦਤੀ ਨਹੀਂ ਕੀਤੀ, ਹਮੇਸ਼ਾ ਜ਼ਿਆਦਤੀਆਂ ਦਾ ਵਿਰੋਧ ਕਰਦਾ ਆਇਆ ਸ਼੍ਰੋਮਣੀ ਅਕਾਲੀ ਦਲ। ਜਦੋਂ ਵੀ ਕਿਤੇ ਜ਼ੁਲਮ ਹੋਇਆ, ਜ਼ਬਰ ਹੋਇਆ, ਉਸ ਦਾ ਵਿਰੋਧ ਕਰਦਾ ਆਇਆ। ਅੱਜ ਜੇ ਸਾਡੇ ਲੀਡਰਾਂ ਨੂੰ ਹੱਥ ਪਾ ਰਹੇ ਹੈ ਤਾਂ ਅਸੀਂ ਕਿਸੇ ਹਾਲਤ ਦੇ ਵਿੱਚ ਵੀ ਬਰਦਾਸ਼ਤ ਨਹੀਂ ਕਰਾਂਗੇ।
ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜਾਂ ਵਰਕਰਾਂ ਨੂੰ ਉਡੀਕ ਨਹੀਂ ਕਰਨੀ ਚਾਹੀਦੀ? ਅਦਾਲਤ ਆਪੇ ਤੈਅ ਕਰ ਦੇਵੇਗੀ, ਜੇਕਰ ਸੱਚੇ ਹੋਣਗੇ ਬਿਕਰਮ ਮਜੀਠੀਆ ਰਾਹਤ ਮਿਲ ਜਾਏਗੀ, ਜੇ ਕੋਈ ਕਸੂਰ ਹੋਏਗਾ ਤੇ ਸਜ਼ਾ ਮਿਲ ਜਾਏਗੀ।
ਅਸੀਂ ਤਿੰਨ ਸਾਲ ਹੋ ਗਏ ਉਡੀਕ ਕਰਦਿਆਂ ਨੂੰ ਜੀ, ਬਾਰ-ਬਾਰ ਜਲੀਲ ਕਰਿਆ ਜਾ ਰਿਹਾ ਬੁਲਾ ਬੁਲਾ ਕੇ ਸਾਡੀ ਲੀਡਰਸ਼ਿਪ ਨੂੰ। ਤਿੰਨ ਸਾਲ ਹੋ ਗਏ, ਹੁਣ ਅਸੀਂ ਇੱਕ ਦਿਨ ਵੀ ਅਸੀਂ ਉਡੀਕ ਨਹੀਂ ਕਰਾਂਗੇ, ਕਿਉਂਕਿ ਤਿੰਨ ਸਾਲ ਸਾਢੇ ਤਿੰਨ ਸਾਲ ਹੋ ਗਏ ਜਿੱਦਣ ਦੀ ਇਹ ਸਰਕਾਰ ਆਈ ਹੈ, ਉਸ ਦਿਨ ਦਾ ਹੀ ਸਾਡੇ ਲੀਡਰਸ਼ਿਪ ਨੂੰ ਜਲੀਲ ਕਰਿਆ ਜਾ ਰਿਹਾ ਬਾਰ-ਬਾਰ।
aam aadmi party ਦੇ ਮੰਤਰੀ ਤਾਂ ਇਹ ਵੀ ਕਹਿ ਰਹੇ ਨੇ ਕਿ ਐਨਸੀਬੀ ਦੀ ਐਂਟਰੀ ਇਸ ਕਰਕੇ ਕਰਵਾਈ ਜਾ ਰਹੀ ਹੈ ਸੋਚੀ ਸਮਝੀ ਸਾਜ਼ਿਸ਼ ਤਹਿਤ ਕਿ ਭਾਜਪਾ ਬਚਾਉਣਾ ਚਾਹੁੰਦੀ ਹੈ ਬਿਕਰਮ ਸਿੰਘ ਮਜੀਠੀਆ ਨੂੰ, ਅੰਦਰ ਖਾਤੇ ਗੱਲਾਂ ਹੋ ਗਈਆਂ ਨੇ।
ਭਾਜਪਾ ਔਰ ਆਪ ਸਾਰੇ ਮਿਲ ਕੇ ਕੰਮ ਕਰਦੇ ਆ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ।
ਇਹ ਫਿਰ ਉਹਨਾਂ ਦਾ ਦੋਸ਼ ਬੇਬੁਨਿਆਦ ਹੈ?
ਬੇਬੁਨਿਆਦ ਆ, ਸਾਰੇ ਦੋਸ਼ ਬੇਬੁਨਿਆਦ ਹੈ। ਇਹਨਾਂ ਦਾ ਤਾਂ ਕਹਿਣੀ ਔਰ ਕਰਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰ ਨੇ ਜਿਹੜੇ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਅਧਿਕਾਰੀ ਜਾਂ ਮੁਲਾਜ਼ਮ ਸਾਨੂੰ ਜਿਸ ਪਾਸੇ ਲੈ ਕੇ ਜਾਣਗੇ ਅਸੀਂ ਜਾਣ ਨੂੰ ਤਿਆਰ ਹਾਂ, ਪਰ ਵੱਡੀ ਗਿਣਤੀ 'ਚ ਪੁਲਿਸ ਅਧਿਕਾਰੀ ਤੇ ਮੁਲਾਜ਼ਮ ਤਾਇਨਾਤ ਨੇ।
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕੀ ਉਦੋਂ ਤੱਕ ਡਿਟੇਨ ਰੱਖਿਆ ਜਾਏਗਾ ਜਦੋਂ ਤੱਕ ਬਿਕਰਮ ਸਿੰਘ ਮਜੀਠੀਆ ਦੀ ਅਦਾਲਤੀ ਜਿਹੜੀ ਪ੍ਰਕਿਰਿਆ ਅੱਜ ਪੇਸ਼ ਕਰਨ ਦੀ ਉਹ ਪੂਰੀ ਨਹੀਂ ਹੋ ਜਾਂਦੀ? ਹਾਲਾਂਕਿ ਹਾਲੇ ਪੇਸ਼ੀ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਉਹ ਬਣਿਆ ਹੋਇਆ ਹੈ ਔਰ ਲੀਡਰਸ਼ਿਪ ਦਾ ਦਾਅਵਾ ਹੈ ਕਿ ਝੂਠਾ ਪਰਚਾ ਜਿਹੜਾ ਦਰਜ ਕੀਤਾ ਗਿਆ, ਬੇਬੁਨਿਆਦ ਦੋਸ਼ ਲਗਾਏ ਜਾ ਰਹੇ ਨੇ। ਇਹ ਤੇ ਹੁਣ ਅਦਾਲਤ ਨੇ ਅਗਲੀ ਪ੍ਰਕਿਰਿਆ 'ਚ ਤੈਅ ਕਰਨਾ ਹੈ ਕਿ ਕੌਣ ਸੱਚਾ ਤੇ ਕੌਣ ਝੂਠਾ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂ ਕਾ A B C Punjab, Mohali.